ਤਾਂ ਅਬੋਹਰ ਐਨਕਾਊਂਟਰ ਤੇ ਸੰਜੇ ਵਰਮਾ ਦੇ ਪਰਿਵਾਰ ਨੇ ਸੰਤੁਸ਼ਟੀ ਜਤਾਈ ਹੈ। ਪਰਿਵਾਰ ਨੇ ਪੁਲਿਸ ਦੀ ਕਾਰਵਾਈ ਤੇ ਜੋ ਹੈ ਸੰਤੁਸ਼ਟੀ ਜਤਾਈ ਹੈ, ਬਾਕੀ ਗੁਨਾਹਗਾਰਾਂ ਨੂੰ ਜਲਦ ਕਾਬੂ ਕੀਤਾ ਜਾਵੇ। ਤਾਂ ਜਗਤ ਵਰਮਾ ਵੱਲੋਂ ਇਹ ਬਿਆਨ ਦਿੱਤਾ ਗਿਆ, ਜੋ ਕਿ ਸੰਜੇ ਵਰਮਾ ਦੇ ਜੋ ਹੈ ਵੱਡੇ ਭਰਾ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬ ਪੁਲਿਸ ਤੇ ਪੂਰਾ ਭਰੋਸਾ ਹੈ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜੋ ਕਾਰੋਬਾਰੀ ਸੰਜੇ ਵਰਮਾ ਜੋ ਹੈ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਜੋ ਹੈ ਦੋ ਮੁਲਜ਼ਮਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ ਤੇ ਹੁਣ ਇਸ ਐਨਕਾਊਂਟਰ ਤੇ ਜੋ ਸੰਜੇ ਵਰਮਾ ਦਾ ਪਰਿਵਾਰ ਹੈ ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ। ਜੋ ਸੰਜੇ ਵਰਮਾ ਦੇ ਵੱਡੇ ਭਰਾ ਨੇ ਜਗਤ ਵਰਮਾ, ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪੂਰੀ ਕਾਰਵਾਈ ਤੇ ਜੋ ਹੈ ਸੰਤੁਸ਼ਟੀ ਜਤਾਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਕੀ ਗੁਨਾਹਗਾਰਾਂ ਨੂੰ ਵੀ ਜਲਦ ਕਾਬੂ ਕੀਤਾ ਜਾਵੇ ਤੇ ਸਾਨੂੰ ਪੰਜਾਬ ਪੁਲਿਸ ਤੇ ਪੂਰਾ ਭਰੋਸਾ ਹੈ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਵੱਡੀ ਵਾਰਦਾਤ ਹੁੰਦੀ ਹੈ, ਜਿਸ ਦੇ ਵਿੱਚ ਸੰਜੇ ਵਰਮਾ ਦਾ ਜੋ ਹੈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਵੱਲੋਂ ਵੀ ਤੁਰੰਤ ਕਾਰਵਾਈ ਕਰਦਿਆਂ ਜੋ ਦੋ ਮੁਲਜ਼ਮ ਨੇ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤੇ ਇਸ ਵਿਚਾਲੇ ਹੁਣ ਸੰਜੇ ਵਰਮਾ ਦੇ ਪਰਿਵਾਰ ਵੱਲੋਂ ਇਸ ਪੂਰੀ ਕਾਰਵਾਈ ਤੇ ਸੰਤੁਸ਼ਟੀ ਜਤਾਈ ਗਈ ਹੈ ਤੇ ਨਾਲ ਹੀ ਕਿਹਾ ਗਿਆ ਕਿ ਸਾਨੂੰ ਪੰਜਾਬ ਪੁਲਿਸ ਤੇ ਪੂਰਾ ਭਰੋਸਾ ਹੈ।
ਪੰਜਾਬ ਪੁਲਿਸ ਤੇ ਪੂਰਾ ਭਰੋਸਾ ਹੈ। ਜੋ ਉਹਨਾਂ ਨੇ ਕੰਮ ਕੀਤਾ ਹੈ, ਸਾਡੇ ਕਾਲਜੇ 'ਚ ਠੰਡ ਪਈ ਹੈ ਔਰ ਬਾਕੀ ਵੀ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ ਔਰ ਕੋਈ ਵੀ ਇਸ ਦੇ ਵਿੱਚ ਰਾਜਨੀਤਿਕ ਨਾ ਕਰੇ। ਪਰਿਵਾਰ ਸਾਰਿਆਂ ਦੇ ਸਾਂਝੇ ਹੈ, ਸਾਰੇ ਪਰਿਵਾਰਾਂ ਵਾਲੇ ਹੈ। ਹੱਥ ਜੋੜ ਕੇ ਬੇਨਤੀ ਹੈ ਔਰ ਪਰਮਾਤਮਾ ਤੇ ਸਾਨੂੰ ਪੂਰਾ ਭਰੋਸਾ ਹੈ, ਸਾਨੂੰ ਇਨਸਾਫ ਮਿਲੇਗਾ।
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਿਸਾਰ ਦੇ ਨਿੱਜੀ ਸਕੂਲ 'ਚ ਪ੍ਰਿੰਸੀਪਲ ਦਾ ਮਰਡਰ ਕਰ ਦਿੱਤਾ ਗਿਆ। ਦੋ ਵਿਦਿਆਰਥੀਆਂ ਨੇ ਜੋ ਹੈ ਪ੍ਰਿੰਸੀਪਲ ਦਾ ਕਤਲ ਕਰ ਦਿੱਤਾ ਹੈ। ਚਾਕੂ ਮਾਰ ਕੇ ਪ੍ਰਿੰਸੀਪਲ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਇਲਾਜ ਦੌਰਾਨ ਪ੍ਰਿੰਸੀਪਲ ਨੇ ਦਮ ਤੋੜ ਦਿੱਤਾ ਹੈ। ਤਾਂ ਦੱਸ ਦਈਏ ਕਿ ਬਾਸ ਬਾਦਸ਼ਾਹਪੁਰ ਦਾ ਪੂਰਾ ਮਾਮਲਾ ਇੱਕ ਪਿੰਡ ਦਾ, ਜਿੱਥੇ ਕਿ Kartal memorial senior secondary school ਦੀ ਪੂਰੀ ਵਾਰਦਾਤ ਹੈ, ਜਿੱਥੇ ਕਿ ਕੁਝ ਵਿਦਿਆਰਥੀਆਂ ਵੱਲੋਂ ਜੋ ਹੈ ਪ੍ਰਿੰਸੀਪਲ ਦਾ ਕਤਲ ਕਰ ਦਿੱਤਾ ਗਿਆ। ਤਾਂ ਵੱਡੀ ਵਾਰਦਾਤ ਹੈ ਹਰਿਆਣਾ ਦੇ ਹਿਸਾਰ 'ਚ ਵਾਪਰੀ ਹੈ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਪ੍ਰਿੰਸੀਪਲ ਦਾ ਮਰਡਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਦੋ ਵਿਦਿਆਰਥੀਆਂ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਹਿਸਾਰ ਦਾ ਪਿੰਡ ਬਾਂਸ ਬਾਦਸ਼ਾਹਪੁਰ ਹੈ, ਜਿੱਥੇ ਕਿ Kartal memorial senior secondary school ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ। ਦਰਅਸਲ ਦੋ ਵਿਦਿਆਰਥੀਆਂ ਵੱਲੋਂ ਚਾਕੂ ਮਾਰ ਕੇ ਪ੍ਰਿੰਸੀਪਲ ਦਾ ਕਤਲ ਕੀਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਹਾਲਾਂਕਿ ਪੂਰਾ ਜੋ ਹੈ ਪ੍ਰਿੰਸੀਪਲ ਜੋ ਹੈ ਉਹਨਾਂ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਪਹੁੰਚਾਇਆ ਜਾਂਦਾ, ਪਰ ਇਲਾਜ ਦੌਰਾਨ ਉਹਨਾਂ ਦੀ ਜੋ ਹੈ ਮੌਤ ਹੋ ਜਾਂਦੀ ਹੈ। ਤਾਂ ਹਰਿਆਣਾ ਦੇ ਹਿਸਾਰ ਦਾ ਪੂਰਾ ਮਾਮਲਾ ਹੈ, ਜਿੱਥੇ ਕਿ ਪਿੰਡ ਬਾਂਸ ਬਾਦਸ਼ਾਹਪੁਰ ਦੇ ਵਿੱਚ Kartal memorial senior secondary school ਹੈ, ਜਿੱਥੇ ਕਿ ਪੂਰੀ ਵਾਰਦਾਤ ਵਾਪਰੀ ਹੈ, ਜਿੱਥੇ ਦੋ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਤੇ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ।
ਤਾਂ ਕਿਤੇ ਨਾ ਕਿਤੇ ਵੱਡੀ ਵਾਰਦਾਤ ਤੇ ਵੱਡੇ ਸਵਾਲ ਵੀ ਨੇ, ਕਿਉਂਕਿ ਸਕੂਲ ਦੇ ਅੰਦਰ ਜੋ ਹੈ ਕਤਲ ਕੀਤਾ ਗਿਆ ਤੇ ਉਸ ਤੋਂ ਇਲਾਵਾ ਵੱਡੀ ਵਾਰਦਾਤ ਇਹ ਹੈ ਕਿ ਸਕੂਲ ਦੇ ਅੰਦਰ ਪ੍ਰਿੰਸੀਪਲ ਦਾ ਹੀ ਕਤਲ ਕਰ ਦਿੱਤਾ ਗਿਆ। ਤਾਂ ਹਿਸਾਰ ਦਾ ਪੂਰਾ ਮਾਮਲਾ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਪੂਰੀ ਵਾਰਦਾਤ ਵਾਪਰੀ ਹੈ। ਸਕੂਲ ਦੇ ਅੰਦਰ ਪ੍ਰਿੰਸੀਪਲ ਦਾ ਜੋ ਹੈ ਮਰਡਰ ਕੀਤਾ ਗਿਆ। ਦੋ ਵਿਦਿਆਰਥੀਆਂ ਵੱਲੋਂ ਚਾਕੂ ਮਾਰ ਕੇ ਪ੍ਰਿੰਸੀਪਲ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਇਲਾਜ ਦੌਰਾਨ ਉਹਨਾਂ ਦੀ ਜੋ ਹੈ ਮੌਤ ਹੋ ਜਾਂਦੀ ਹੈ। ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਸੰਦੀਪ ਸੈਣੀ ਜੁੜੇ ਹੋਏ ਨੇ। ਤਾਂ ਸੰਦੀਪ, ਵੱਡੀ ਵਾਰਦਾਤ ਵਾਪਰੀ ਹੈ, ਦੱਸਿਆ ਜਾ ਰਿਹਾ ਕਿ ਸਕੂਲ ਦੇ ਅੰਦਰ ਪ੍ਰਿੰਸੀਪਲ ਦਾ ਜੋ ਹੈ ਕਤਲ ਕਰ ਦਿੱਤਾ ਗਿਆ ਦੋ ਵਿਦਿਆਰਥੀਆਂ ਵੱਲੋਂ। ਤਾਂ ਹੋਰ ਕੀ ਕੁਝ ਅਪਡੇਟ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
जी, पुलिस के द्वारा भी जांच की जा रही है। पुलिस का कहना है कि जो आरोपी हैं, जो छात्र, उनको जल्द ही गिरफ्तार कर लिया जाएगा। लेकिन करीब बारह बजे के आसपास की ये घटना है, जो बांस बादशाहपुर गांव में Kartar memorial senior secondary school है और उनके जो प्रिंसिपल हैं जगबीर सिंह, उनको चाकुओं से गोद दिया। दो युवक थे जो चाकू लिए हुए थे, उन्होंने आते ही उनको चाकुओं से गोद दिया और जिसके बाद जो स्कूल के स्टाफ है उनको अपने निजी वाहन में हिसार के निजी अस्पताल में ले गए और वहां उनकी इलाज के दौरान मौत हो गई।
और संदीप, ये पता लग पाया है कि किस कारण से ये हमला किया गया, किस कारण ये पूरी वारदात हुई है?
जी, अभी जो वजह है वो सामने नहीं आई है। जो अभी तक ये पता लगा है कि ग्यारहवीं और बारहवीं का जो, जो हमला करने वाले दो छात्र थे, उन्होंने ये हमला किया है और वजह क्या है अभी ये सामने नहीं आई है। पुलिस का कहना है कि जल्द ही आरोपियों को गिरफ्तार कर लिया जाएगा। जी
ਜੀ ਜੀ ਸੰਦੀਪ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਕੇ ਲਈ। ਤਾਂ ਵੱਡੀ ਵਾਰਦਾਤ ਹੈ ਕਿਉਂਕਿ ਸਕੂਲ ਦੇ ਅੰਦਰ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀ ਹੈ। ਸਿੱਖਿਆ ਦੇ ਮੰਦਰ ਦੇ ਵਿੱਚ ਅਜਿਹੀ ਵਾਰਦਾਤ ਹੋਣੀ, ਕਿਉਂਕਿ ਬੱਚਿਆਂ ਨੂੰ ਸਕੂਲ ਭੇਜਿਆ ਜਾਂਦਾ ਤਾਂ ਕਿ ਉਹ ਚੰਗੇ ਇਨਸਾਨ ਬਣ ਸਕਣ, ਚੰਗੀਆਂ ਗੱਲਾਂ ਸਿੱਖ ਸਕਣ, ਪਰ ਸਿੱਖਿਆ ਦੇ ਮੰਦਰ ਦੇ ਵਿੱਚ ਜਿੱਥੇ ਕਿ ਇਨਸਾਨ ਤਾਂ ਜਾਂਦਾ ਕਿ ਕੁਝ ਸਿੱਖ ਸਕੇ, ਕੁਝ ਬਣ ਸਕੇ, ਪਰ ਉੱਥੇ ਹੀ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦੇਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦਾ। ਤਾਂ ਨਿੱਜੀ ਸਕੂਲ ਦੇ ਵਿੱਚ ਪ੍ਰਿੰਸੀਪਲ ਦਾ ਮਰਡਰ ਕਰ ਦਿੱਤਾ ਗਿਆ। ਹਾਲਾਂਕਿ ਫਿਲਹਾਲ ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਭਾਲ ਕੀਤੀ ਜਾ ਰਹੀ ਹੈ ਤੇ ਇਲਾਜ ਦੌਰਾਨ ਪ੍ਰਿੰਸੀਪਲ ਨੇ ਕਿਤੇ ਨਾ ਕਿਤੇ ਦਮ ਤੋੜ ਦਿੱਤਾ। ਤਾਂ ਵੱਡੀ ਵਾਰਦਾਤ ਵਾਪਰੀ ਹੈ ਹਰਿਆਣਾ ਦੇ ਹਿਸਾਰ 'ਚ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਵਿੱਚ ਪ੍ਰਿੰਸੀਪਲ ਦਾ ਕਤਲ ਕਰ ਦਿੱਤਾ ਗਿਆ। ਤਾਂ ਬਹੁਤ ਵੱਡੀ ਵਾਰਦਾਤ ਹੈ, ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕਰਦੀ ਹੈ ਤੇ ਹਰ ਇੱਕ ਦੇ ਮਨ 'ਚ ਕਿਤੇ ਨਾ ਕਿਤੇ ਦਹਿਸ਼ਤ ਵੀ ਪੈਦਾ ਕਰਦੀ ਹੈ ਕਿ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋ ਵਿਦਿਆਰਥੀਆਂ ਵੱਲੋਂ ਸਕੂਲ ਦੇ ਪ੍ਰਿੰਸੀਪਲ ਦਾ ਹੀ ਕਤਲ ਕਰ ਦਿੱਤਾ ਗਿਆ। ਹਰਿਆਣਾ ਦੇ ਹਿਸਾਰ ਦੇ ਵਿੱਚ ਪਿੰਡ ਹੈ ਬਾਂਸ ਬਾਦਸ਼ਾਹਪੁਰ, ਜਿੱਥੇ ਕਿ ਇੱਕ ਸਕੂਲ ਹੈ Kartar memorial senior secondary school, ਜਿੱਥੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਿੱਖਿਆ ਦੇ ਮੰਦਰ ਦੇ ਵਿੱਚ ਹੀ ਜੋ ਹੈ ਪ੍ਰਿੰਸੀਪਲ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਵਜ੍ਹਾ ਸਾਫ਼ ਨਹੀਂ ਹੋ ਪਾਈ ਹੈ ਕਿ ਕੀ ਕਾਰਨ ਰਹੇ ਕਿ ਉਹਨਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਕਿੰਨੀ ਵੱਡੀ ਵਾਰਦਾਤ ਹੈ, ਕਿਤੇ ਨਾ ਕਿਤੇ ਵਿਦਿਆਰਥੀ ਜੋ ਹੈ ਬੇਖੌਫ ਹੋ ਕੇ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਸਕੂਲ ਦੇ ਪ੍ਰਿੰਸੀਪਲ ਦਾ ਹੀ ਮਰਡਰ ਕਰ ਦਿੱਤਾ ਗਿਆ। ਤਾਂ ਸਿੱਖਿਆ ਦੇ ਮੰਦਰ ਦੇ ਵਿੱਚ ਬੜੀ ਵੱਡੀ ਵਾਰਦਾਤ ਵਾਪਰੀ ਹੈ, ਕਿਉਂਕਿ ਕਿਤੇ ਨਾ ਕਿਤੇ ਸਕੂਲ ਦੇ ਵਿੱਚ ਜੋ ਹੈ ਬੱਚਿਆਂ ਨੂੰ ਕਿਤੇ ਨਾ ਕਿਤੇ ਵਧੀਆ ਗੱਲਾਂ ਸਿਖਾਈਆਂ ਜਾਂਦੀਆਂ ਨੇ, ਸਿੱਖਿਆ ਦਿੱਤੀ ਜਾਂਦੀ ਹੈ ਤੇ ਉਸੇ ਥਾਂ ਤੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਜੰਮੂ ਤੋਂ ਪਠਾਨਕੋਟ ਆ ਰਹੀ ਮਾਲ ਗੱਡੀ ਜੋ ਹੈ ਟਰੈਕ ਤੋਂ ਹੇਠਾਂ ਉਤਰ ਗਈ ਹੈ। ਪਠਾਨਕੋਟ ਨੇੜੇ ਲਖਨਪੁਰ 'ਚ ਪੂਰਾ ਹਾਦਸਾ ਵਾਪਰਿਆ। ਹਾਲਾਂਕਿ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਜੋ ਹੈ ਰੇਲਵੇ ਅਧਿਕਾਰੀ ਜੋ ਹੈ ਮੌਕੇ ਤੇ ਪਹੁੰਚੇ ਨੇ। ਤਾਂ ਜੋ ਮਾਲ ਗੱਡੀ ਹੈ, ਪਠਾਨਕੋਟ ਦੇ ਨੇੜੇ ਪੂਰਾ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਮਾਲ ਗੱਡੀ ਜੋ ਹੈ ਪਟੜੀ ਤੋਂ ਹੇਠਾਂ ਉਤਰ ਗਈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਹਾਲਾਂਕਿ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਕਿਉਂਕਿ ਮਾਲ ਗੱਡੀ ਸੀ ਤੇ ਹੋਰ ਕਿਤੇ ਨਾ ਕਿਤੇ ਕੋਈ ਡੱਬਾ ਵੀ ਨਹੀਂ ਪਲਟਿਆ, ਪਰ ਹੇਠਾਂ ਜੋ ਹੈ ਮਾਲ ਗੱਡੀ ਉਤਰੀ ਹੈ ਤਾਂ ਕਿਤੇ ਨਾ ਕਿਤੇ ਹਾਲਾਂਕਿ ਵੱਡੇ ਹਾਦਸੇ ਤੋਂ ਕਿਤੇ ਨਾ ਕਿਤੇ ਬਚਾ ਰਿਹਾ ਹੈ। ਜੰਮੂ ਤੋਂ ਪਠਾਨਕੋਟ ਇਹ ਮਾਲ ਗੱਡੀ ਜੋ ਹੈ ਆ ਰਹੀ ਸੀ ਤੇ ਪਠਾਨਕੋਟ ਦੇ ਲਖਨਪੁਰ ਨੇੜੇ ਪੂਰਾ ਹਾਦਸਾ ਵਾਪਰਦਾ, ਜਿੱਥੇ ਕਿ ਮਾਲ ਗੱਡੀ ਦੇ ਜੋ ਡੱਬੇ ਨੇ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਦੱਸਿਆ ਜਾ ਰਿਹਾ ਤੇ ਡੱਬੇ ਜੋ ਹੈ ਉਹਨਾਂ ਦਾ ਪਲਟੇ ਵੀ ਨਹੀਂ ਨੇ। ਕਿਤੇ ਨਾ ਕਿਤੇ ਵੱਡਾ ਹਾਦਸਾ ਜੋ ਹੈ ਉਹ ਹੋਣ ਤੋਂ ਬਚ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪੂਰਾ ਜਾਇਜ਼ਾ ਲਿਆ ਜਾ ਰਿਹਾ ਹੈ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਖਜਿੰਦਰ ਜੁੜੇ ਹੋਏ ਨੇ। ਸੁਖਜਿੰਦਰ, ਦੱਸਿਆ ਜਾ ਰਿਹਾ ਕਿ ਮਾਲ ਗੱਡੀ ਜੋ ਹੈ ਟਰੈਕ ਤੋਂ ਹੇਠਾਂ ਉਤਰ ਗਈ ਹੈ, ਤਾਂ ਕਾਰਨ ਪਤਾ ਲੱਗ ਪਾਇਆ ਕਿ ਕਿਉਂ ਇਹ ਪੂਰਾ ਹਾਦਸਾ ਵਾਪਰਿਆ ਹੈ ਤੇ ਮੌਕੇ ਦੀ ਕੀ ਅਪਡੇਟ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਕਾਫੀ ਬਰਸਾਤ ਦਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ, ਜੇ ਐਂਡ ਕੇ 'ਚ ਵੀ ਕਾਫੀ ਬਰਸਾਤ ਹੋ ਰਹੀ ਹੈ ਤੇ ਜੇ ਐਂਡ ਕੇ ਪੰਜਾਬ ਬਾਰਡਰ ਤੇ ਲਖਨਪੁਰ ਏਰੀਆ ਪੈਂਦਾ ਜਿੱਥੇ ਸਾਰੀ ਘਟਨਾ ਵਾਪਰੀ ਹੈ। ਜੰਮੂ ਤੋਂ ਆ ਰਹੀ ਇੱਕ ਮਾਲ ਗੱਡੀ ਜਿਹੜੀ ਹੈ ਇੱਥੇ ਡੀਰੇਲ ਹੋ ਗਈ, ਪਟੜੀ ਤੋਂ ਲੱਥ ਗਈ। ਜਿਸ ਤੋਂ ਬਾਅਦ ਜਿਹੜਾ ਆ ਮੌਕੇ ਤੇ ਅਧਿਕਾਰੀਆਂ ਨੇ ਪਹੁੰਚ ਕੇ ਇਸ ਸਥਿਤੀ ਦਾ ਜਾਇਜ਼ਾ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਕਿ ਆਖਿਰਕਾਰ ਇਸ ਹਾਦਸੇ ਦੀ ਵਜ੍ਹਾ ਕੀ ਰਹੀ ਆ।
ਜੀ
ਬਹਰਹਾਲ ਕਿਸੇ ਵੀ ਜਾਨੀ ਨੁਕਸਾਨ ਦੀ ਕੋਈ ਵੀ ਸੂਚਨਾ ਨਹੀਂ ਹੈ ਅਤੇ ਹੁਣ ਜਿਹੜਾ ਆ ਟ੍ਰੇਨ ਨੂੰ ਮੁੜ ਪਟੜੀ ਤੇ ਚਾੜ੍ਹਨ ਦੇ ਲਈ ਜਿਹੜੀ ਆ ਉਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੀ।
ਜੀ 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 ਸੁਖਜਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਪਠਾਨਕੋਟ ਨੇੜੇ ਲਖਨਪੁਰ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਮਾਲ ਗੱਡੀ ਜੋ ਹੈ ਡੀਰੇਲ ਹੋ ਜਾਂਦੀ ਹੈ, ਟਰੈਕ ਤੋਂ ਹੇਠਾਂ ਉਤਰ ਜਾਂਦੀ ਹੈ। ਹਾਲਾਂਕਿ ਜ਼ਿਆਦਾ ਵੱਡੇ ਹਾਦਸੇ ਤੋਂ ਕਿਤੇ ਨਾ ਕਿਤੇ ਬਚਾ ਰਿਹਾ ਹੈ। ਫਿਲਹਾਲ ਮੌਕੇ ਤੇ ਰੇਲਵੇ ਅਧਿਕਾਰੀ ਪਹੁੰਚੇ ਹੋਏ ਨੇ ਤੇ ਟ੍ਰੇਨ ਨੂੰ ਪਟੜੀ ਤੇ ਜੋ ਹੈ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।